ਪ੍ਰਭੂ ਯੇਸ਼ੂ ਮਸੀਹ ਕੇ ਨਾਮ ਦੋਸਤੋ ਲਾਈਵ ਹੋ ਰਹੇ ਆ ਅੱਜ ਜਰਿੰਦਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਤੋਂ ਇੱਥੇ ਅੱਜ ਪਸੀ ਮਸੀਹ ਭਾਈਚਾਰੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵੀ ਦੱਸਿਆ ਜਾ ਰਿਹਾ ਵਾ ਅਸੀਂ ਇਹਨਾਂ ਨਾਲ ਤੇ ਹਾਲੇਲੂਇਆ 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 ਗੁਰੋਜੀ ਕੀ ਮਾਮਲਾ ਹੈਗਾ ਜੀ ਅੱਜ ਕਾਰਨ ਮੇਰੇ ਕੋਲ ਆਜੂ ਆਜੂ ਅੱਜ ਅਸੀਂ ਗੱਲਾਂਗੇ ਭਾਈ ਆਜੋ ਆਜੋ ਅੱਜ ਅਸੀਂ ਇਹਨੇ ਕੋਈ ਇੱਕ ਦਰਖਾਸਤ ਲੈ ਕੇ ਆਏ ਆ ਵੀ ਪਿਛਲੇ ਦਿਨਾਂ ਦੇ ਵਿੱਚ ਕੱਲ ਜੋ ਦਿਨ ਬੀਤ ਗਿਆ ਇੱਕ ਗੁਰਪ੍ਰੀਤ ਜੋ ਬਾਬਾ ਆਪਣੇ ਆਪ ਨੂੰ ਕਹਿੰਦਾ ਪਖੰਡੀ ਬਾਬਾ ਉਹ ਮਸੀਹ ਭਾਈਚਾਰੇ ਦੇ ਖਿਲਾਫ ਭੱਦੀ ਸ਼ਬਨਾਵਲੀ ਵਰਤ ਰਿਹਾ ਵਾ ਉਹ ਮਸੀਹ ਭਾਈਚਾਰੇ ਨੂੰ ਕੂੜਾ ਕਹਿ ਰਿਹਾ ਵਾ ਗੰਧ ਕਹਿ ਰਿਹਾ ਵਾ ਔਰ ਕਹਿ ਰਿਹਾ ਵੀ ਇਹ ਗੰਧ ਨੂੰ ਅਸੀਂ ਪੰਜਾਬ ਤੋਂ ਸਾਫ਼ ਕਰਾਂਗੇ ਦੱਸੋ ਅਸੀਂ ਕਿਸੇ ਧਰਮ ਦੇ ਖਿਲਾਫ ਗੱਲ ਨਹੀਂ ਕਰਦੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਜਿਹੜੇ ਸਿੱਖ ਜਿਹੜੇ ਨੇ ਸਾਡੇ ਵੱਡੇ ਭਰਾ ਨੇ ਅਸੀਂ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਆ ਹਿੰਦੂਆਂ ਦਾ ਅਸੀਂ ਸਤਿਕਾਰ ਕਰਦੇ ਸਾਡੇ ਭਰਾ ਨੇ ਮੁ슬ਮਾਨਾਂ ਦਾ ਸਤਿਕਾਰ ਕਰਦੇ ਆ ਮਗਰ ਉਹ ਆਪਣੀ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਸਿੱਖਾਂ ਨੂੰ ਵੀ ਜਿਹੜੇ ਐਸਪੀਸੀ ਨੂੰ ਵੀ ਟਾਰਗੇਟ ਕਰ ਰਿਹਾ ਵਾ ਔਰ ਉਹ ਮੁ슬ਮਾਨ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਔਰ ਸਾਡੇ ਜਿਹੜੇ ਧਰਮ ਗੁਰੂ ਨੇ ਪਾਸਟਰ ਅੰਕਰੂਲਾ ਜੀ ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ ਮੈਂ ਇਹ ਪ ਬੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਆ ਜਾਂਦੇ ਹੋ ਇਹ ਦੱਸਦੇ ਆ ਵੀ ਯੂਐਸਏ ਤੋਂ ਦੱਸਦਾ ਮੈਂ ਆਇਆ ਵਾਂ ਦੱਸੋ ਵੀ ਯੂਐਸਏ ਦੇ ਵਿੱਚੋਂ ਜੇ ਆ ਕੇ ਤੂੰ ਕਿੱਦਾਂ ਪ੍ਰੈਸ ਕਾਨਫਰੰਸ ਕਰ ਸਕਦਾ ਕਿਸੇ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦਾ ਔਰ ਇਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਇਹ ਲੋਕ ਟਾਰਗੇਟ ਕਰਦੇ ਨੇ ਅਸੀਂ ਹੁਣ ਜਿਹੜੇ ਆ ਚੁੱਪ ਨਹੀਂ ਰਾਵਾਂਗੇ ਮਸੀਹ ਭਾਈਚਾਰਾ ਪੂਰੇ ਰੋਸੇ 'ਚ ਆ ਸਾਡੀ ਸੀਪੀ ਸਾਹਿਬ ਨਾਲ ਅੱਜ ਗੱਲ ਹੋਈ ਆ ਜਿਹੜੀ ਐਪਲੀਕੇਸ਼ਨ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਦੇ ਰਹੇ ਆ ਔਰ ਜਿਹੜੀ ਪੈਨ ਡਰਾਈਵ 'ਚ ਪਵਾ ਕੇ ਜੋ ਜੋ ਇਹਨੇ ਬੋਲਿਆ ਉਹਨੂੰ ਨਕੀ ਨਤੀ ਕਰਕੇ ਸਾਨੂੰ ਦੇ ਰਿਹਾ ਉਹ ਤੇ ਪਰਚਾ ਦਰਜ ਕਰਵਾਵਾਂਗੇ ਔਰ ਜਿਹੜੀਆਂ ਮੁਸੀਬ ਵਿਰੋਧੀ ਤਾਕਤਾਂ ਹੈਗੀਆਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਨਾ ਵੀ ਤੁਹਾਨੂੰ ਮੂੰਹ ਤੋੜਮਾ ਹੁਣ ਅਸੀਂ ਜਵਾਬ ਦੇਵਾਂਗੇ ਔਰ ਇਹ ਇੱਥੇ ਬਸ ਨਹੀਂ ਆ ਇਹ ਬੰਦਾ ਜਿਹੜਾ ਏਜੰਸੀਆਂ ਦਾ ਜਿਹੜੀ ਜਿਹੜੀ ਹਿੰਦੁਸਤਾਨ ਨੂੰ ਆਪਣੇ ਨੂੰ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ ਜਿਹੜਾ ਸਾਡਾ ਸੰਵਿਧਾਨ ਆ ਔਰੇ ਉਲਟੇ ਬੰਦਾ ਬੋਲਦਾ ਔਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦਾ ਉਹ ਦੇਸ਼ ਵਿਰੋਧੀ ਤਾਕਤਾਂ ਦਾ ਬਹੁਤ ਵੱਡਾ ਹਾਥਿਆਰੇ ਬੰਦੇ ਮਗਰ ਕਦੀ ਇਹ ਕਹਿੰਦਾ ਮੈਂ ਪਾਕਿਸਤਾਨ ਤੇ ਮੇਰੇ ਲਿੰਕ ਆ ਕਦੀ ਇਹ ਕੁਛ ਕਹਿੰਦਾ ਕਦੀ ਕੁਛ ਕਹਿੰਦਾ ਅੱਜ ਅਸੀਂ ਜਿਹੜਾ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਵਾ ਤੁਸੀਂ ਦੇਖਦੇ ਹੋ ਬਹੁਤ ਵੱਡੀ ਗਿਣਤੀ ਸਾਡੀਆਂ ਭੈਣਾਂ ਆਈਆਂ ਵਾ ਸਾਡੇ ਭਰਾ ਆਏ ਨੇ ਔਰ ਅਸੀਂ ਇੱਥੇ ਜਿਹੜਾ ਪਰਚਾ ਦਰਜ ਕਰਾਉਣ ਲੱਗੇ ਆ ਸਰਕਾਰ ਕੀ ਇਹ बार-बार ਅੰਦਾਜ਼ਾ ਤੇ ਜੀ ਇਹ ਸੌਫਟ ਟਾਰਗੇਟ ਸਮਝਦੇ ਨੇ ਮਸੀਹ ਭਾਈਚਾਰਾ ਜਿਹੜਾ ਹੈਗਾ ਸ਼ਾਂਤੀ ਪਸੰਦ ਅਸੀਂ ਲੋਗ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਗ ਆ ਇਹ ਸਾਨੂੰ ਬਾਰ-ਬਾਰ ਟਾਰਗੇਟ ਕਰਦੇ ਆ ਇਹ ਸਾਨੂੰ ਚੈੱਕ ਕਰਦੇ ਆ ਵੀ ਇਹ ਕਦੀ ਬੋਲਦੇ ਆ ਜਾਂ ਨਹੀਂ ਬੋਲਦੇ ਮਗਰ ਹੁਣ ਇੱਥੇ ਬਸ ਨਹੀਂ ਆ ਇਹ ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ ਇਹਨੇ ਮੁਸੀਬ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮੁਸੀਬ ਭਾਈਚਾਰੇ ਨੂੰ ਗੰਦ ਦੱਸਿਆ ਔਰ ਇਹਨੇ ਕਿਹਾ ਵੀ ਮੈਂ ਮੁਸੀਬ ਭਾਈਚਾਰੇ ਨੂੰ ਇੱਥੇ ਪੰਜਾਬ ਚ ਰਹਿਣ ਨਹੀਂ ਦੇਵਾਂਗਾ ਇਹ ਕੌਣ ਨੇ ਜਨਾਬ ਸਲਾਮ ਇਹ ਕੋਈ ਪਖੰਡੀ ਬਾਬਾ ਕੋਈ ਨਵਾਂ ਹੀ ਪੈਦਾ ਹੋ ਗਿਆ ਮੈਂ ਤੈਨੂੰ ਪਹਿਲਾਂ ਕਦੀ ਜ਼ਿੰਦਗੀ ਚ ਕਿਸੇ ਨੇ ਤੋਂ ਮੇਰੇ ਵਿੱਚ ਲੱਗਦਾ ਵੀ ਤੁਹਾਡੇ ਵਿੱਚੋਂ ਕਿਸੇ ਨੇ ਇਹਨੂੰ ਕੋਈ ਦਿੱਕਤ ਨਹੀਂ ਦੇਖਿਆ ਨਹੀਂ ਹੋਏਗਾ ਇਹ ਆਪਣੇ ਆਪ ਨੂੰ ਬਾਬਾ ਗੁਰਪ੍ਰੀਤ ਯੂਕੇ ਵਾਲਾ ਦੱਸਦਾ ਔਰ ਇਹ ਦੇਸ਼ਵਰੋਧੀ ਤਾਕਤਾਂ ਦੇ ਨਾਲ ਮਿਲ ਕੇ ਕੰਮ ਕਰਦਾ ਇਹ ਪਾਕਿਸਤਾਨ ਦਾ ਵੀ ਨਾਂ ਲੈਦਾ ਵੀ ਮੇਰੇ ਪਾਕਿਸਤਾਨ ਦੇ ਨਾਲ ਲਿੰਕ ਆ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਚਾਹੁੰਦਾ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਮੈਂ ਇਹ ਮੁਸਲਮਾਨਾਂ ਨੂੰ ਤੰਗ ਪਰੇਸ਼ਾਨ ਕਰਾਂਗਾ ਮੈਂ ਕ੍ਰਿਸਚੀਅਨਾਂ ਨੂੰ ਤੰਗ ਪਰੇਸ਼ਾਨ ਕਰਾਂਗਾ ਪਰ ਮੈਂ ਹੁਣ ਇਹ ਸੀਪੀ ਸਾਹਿਬ ਨੂੰ ਸਾਰੀਆਂ ਭੇਜ ਚੁੱਕਾ ਅ ਤੁਸੀਂ ਦੇਖੋ ਕੀ ਕਹਿ ਰਿਹਾ ਵੀ ਮੈਂ ਜਿਹੜਾ ਵਾ ਇਸਾਈ ਭਾਈਚਾਰਾ ਕੂੜਾ ਵਾ ਕਿਸੇ ਨੇ ਫਾਰਵਰਡ ਕਰਨੀ ਕੀਤੀ ਕਿਉਂਕਿ ਇਹਨਾਂ ਕੋ ਰੈਕਗਨਾਈਜ਼ ਨਹੀਂ ਕਰਦਾ ਦਰਬਾਰ ਨਾ ਦੇ ਇਹਨਾਂ ਨੂੰ ਕ੍ਰਿਸਚੀਅਨ ਮੰਨਦੇ ਇਹ ਵੀ ਗੰਦਾ ਜਿਹਾ ਕਲਤ ਜਿਹਾ ਹੈ ਜਿਹੜਾ ਜਿਵੇਂ ਉਹ ਗੇ ਮੀਡੀਆ ਚ ਤੁਸੀਂ ਪਹੁੰਚਾ ਦਿਓ ਵੀਡੀਓ ਸਾਡੇ ਕੋਲ ਸੋ ਉਹ ਜਿਹੜਾ ਡੈਮੇਜ ਕਰ ਰਹੇ ਨੇ ਉਹਦੇ ਉੱਤੇ ਅਸੀਂ ਗੱਲ ਕਰਨੀ ਹੈ ਵੀ ਇਹ ਜਿਹੜਾ ਕੋਸ ਸੇਡ ਹੈ ਕਿਉਂ ਪ੍ਰਸਾਰੀ ਤੁਸੀਂ ਦੇਖਿਆ ਨੇ ਮੁਸੀਬ ਭਾਈਚਾਰੇ ਨੂੰ ਕੂੜਾ ਕਿਹਾ ਵਾ ਮੁਸੀਬ ਭਾਈਚਾਰੇ ਨੂੰ ਗੰਦ ਕਿਹਾ ਵਾ ਹੁਣ ਇਥੇ ਮੁਸਲਮਾਨ ਭਾਈਚਾਰੇ ਬਾਰੇ ਬੋਲ ਰਿਹਾ ਵੀ ਮੁਸਲਮਾਨ ਭਾਈਚਾਰਾ ਜਿਹੜਾ ਵਾ ਉਹਨੂੰ ਅਸੀਂ ਪੰਜਾਬ ਚ ਨਹੀਂ ਰਹਿਣ ਦੇਵਾਂਗੇ ਮੈਂ ਦੱਸਣਾ ਚਾਹੁੰਦਾ ਵੀ ਇਹ ਕੀ ਚਾਹੁੰਦੇ ਨੇ ਲੋਕ ਇਹ ਮੁਸਲਮਾਨ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ ਇਹ ਸਾਈ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ ਇਹ ਹਿੰਦੂ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ ਇਹ ਕੀ ਬਣਾਉਣਾ ਚਾਹੁੰਦੇ ਨੇ ਪੰਜਾਬ ਦਾ ਗੁਰਵਤ ਸਿੰਘ ਅੱਜ ਤੁਸੀਂ ਇਹਨਾਂ ਦੇ ਖਲਾਸ਼ ਸ਼ਿਕਾਇਤ ਦੇ ਰਹੇ ਹੋ ਜੇ ਵਿਦੇਸ਼ਾਂ 'ਚ ਫਿਰ ਦੌੜ ਜਾਂਦੇ ਕੀ ਕਰਦੇ ਹੋ ਤੁਸੀਂ ਮੈਂ ਕਹਾਂ ਜੀ ਇਹਨੂੰ ਵੀ ਦੇਸ਼ 'ਚ ਦੌੜਨ ਨਹੀਂ ਦਵਾਵਾਂਗੇ ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ 'ਚ ਸੁਟਿਆ ਜਾਊਗਾ ਔਰ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਇੱਥੇ ਕਰਾਈ ਜਾਊਗਾ ਤਾਂ ਇਹ ਡਿਮਾਂਡ ਕਰੋਗੇ ਇਹਦਾ ਪਾਸਪੋਰਟ ਤਹਿਲ ਦੇ ਆਧਾਰ ਤੇ ਫੜਿਆ ਜਾਵੇ ਮੈਂ ਕਹਾਂ ਜੀ ਅਸੀਂ ਐਮਬੈਸੀਆਂ ਦੇ ਵਿੱਚ ਵੀ ਕੰਪਲੇਂਟ ਪਾ ਰਹੇ ਆਂ ਵੀਰਾ ਪਾਸਪੋਰਟ ਜਿਹੜਾ ਵਾ ਰੱਦ ਕੀਤਾ ਜਾਵੇ ਇਹਨੂੰ ਇੱਥੇ ਰੱਖਿਆ ਜਾਵੇ ਇਹ ਤੇ ਪਰਚਾ ਦਰਜ ਕੀਤਾ ਜਾਵੇ ਔਰ ਕਿਉਂਕਿ ਇਹਨੇ ਜਿਹੜੀ ਗੱਲ ਕਹਿ ਬਹੁਤ ਵੱਡੀ ਗਿਣਤੀ ਚ ਪੰਜਾਬ ਚ ਵੱਸਦਾ ਪੂਰੇ ਹਿੰਦੁਸਤਾਨ ਚ ਵੱਸਦਾ ਦੇਖੋ ਸਾਨੂੰ ਇਹ ਕੂੜਾ ਕਹਿੰਦੇ ਨੇ ਸਾਨੂੰ ਇਹ ਗੰਦ ਕਹਿੰਦੇ ਨੇ ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ ਜਦੋਂ ਇਹਨਾਂ ਦੇ ਬੱਚਿਆਂ ਦੀ ਡਮਿਸ਼ਨ ਹੁੰਦੀ ਹੈ ਉਹ ਸਾਡੇ ਤੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਡਮਿਸ਼ਨ ਕਰਾਈ ਜਾਵੇ ਜੇ ਅਸੀਂ ਗੰਦ ਹਾਂ ਜੇ ਅਸੀਂ ਕੂੜਾ ਵਾਂ ਤੇ ਕਿਉਂ ਸਾਡੇ ਸਕੂਲਾਂ ਚ ਆਪਣੇ ਬੱਚਿਆਂ ਨੂੰ ਭੇਜਦੇ ਹੋ ਤੁਹਾਨੂੰ ਲੱਗਦਾ ਨਹੀਂ ਕਿ ਸ਼ਕਤੀ ਦੇ ਨਾਲ ਕੁਝ ਐਕਸ਼ਨ ਆਉਣਾ ਮੈਂ ਕਹਾਂ ਜੀ ਬਹੁਤ ਸ਼ਕਤੀ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ ਔਰ ਅੱਜ ਅਸੀਂ ਇਹ ਚੇਤਾਵਨੀ ਵੀ ਦੇਨੇ ਆ ਜੇ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਨਾਲ ਕੀਤੀ ਜਾਏਗਾ ਪੰਜਾਬ ਦੇ ਵਿੱਚ ਹੋਰ ਦਿਖਾ ਕੀਤਾ ਜਾਏਗਾ ਗੋਰੋ ਜੀ ਪੰਜਾਬ ਦੇ ਵਿੱਚ ਸਿਰਫ ਇਸਾਈ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਮੈਂ ਤੁਹਾਨੂੰ ਦੱਸਣਾ ਚਾਹਨਾ ਬਟੂ ਜੀ ਇਹ ਜਿਹੜਾ ਇਹ ਸੌਫਟ ਟਾਰਗੇਟ ਸਮਝਦੇ ਨੇ ਇਹ ਸਮਝਦੇ ਨੇ ਵੀ ਇਸਾਈ ਭਾਈਚਾਰਾ ਜਿਹੜਾ ਵਾ ਸ਼ਾਂਤੀ ਪਸੰਦਿਆ ਜਿਹਦਾ ਦਿਲ ਕਰਦਾ ਜੋ ਮੂੰਹ ਚੋਂ ਆਉਂਦਾ ਉਹ ਬੋਲ ਦਿੰਦਾ ਉਹਨਾਂ ਨੇ ਪਤਾ ਵੀ ਸਾਈ ਭਾਈਚਾਰਾ ਜਿਹੜਾ ਮਾਫ਼ ਕਰ ਦਿੰਦਾ ਮਗਰ ਹੁਣ ਇਹਨਾਂ ਨੂੰ ਮਾਫ਼ ਨਹੀਂ ਕੀਤਾ ਜਾਏਗਾ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕਿਉਂਕਿ ਬਾਬੇ ਨੂੰ ਤੇ ਕਦੀ ਅਸੀਂ ਦੇਖਿਆ ਨਹੀਂ ਦੇਖਿਆ ਤੁਹਾਡੇ ਜੁਕੇਸ ਨੇ ਬਾਬੇ ਨੂੰ ਇਹਨੂੰ ਇਹਦੀ ਸ਼ਕਲ ਦੇਖੋ ਇਹਦੀ ਵਈਆ ਦੇਖੋ ਕੀ ਕਹਿੰਦਾ ਪਿਆ ਏ ਇਹ ਕਿਦਾਂ ਮੁਸੀਬਾਈਚਾਰਾ ਨੇ ਇੰਨੀ ਗੱਲ ਕਹਿ ਸਕਦਾ ਵਾ ਕਿਦਾਂ ਮੁਸਲਮਾਨਾਂ ਦੇ ਪਰ ਪਰਹਾਵਾ ਬਾਰੇ ਉਹਨਾਂ ਦੀ ਪਹਿਣਾ ਬਾਰੇ ਬੋਲ ਸਕਦਾ ਏ ਇਹਨੂੰ ਕਿਹਨੇ ਇਹ ਅਧਿਕਾਰ ਦਿੱਤਾ ਇਸ ਲਈ ਇਹਨੂੰ ਹੁਣ ਮਾਫ ਨਹੀਂ ਕੀਤਾ ਜਾਏਗਾ ਤੇ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ। ਥੈਂਕ ਯੂ। ਤੇ ਨਰਵੰਦਨ ਜੀ ਨਾਲ ਉਸ ਤੋਂ ਬਾਅਦ ਇੱਕ ਕਦਮ ਕੀ ਰਹੇਗਾ ਕਿ ਜੇਕਰ ਕੋਈ ਕਾਰਵਾਈ ਨਹੀਂ ਕਰਦੇ। ਜੀ ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਸੰਘਰਸ਼ ਜਿਹੜਾ ਵਾ ਹੋਰ ਤਿੱਖਾ ਕੀਤਾ ਜਾਏਗਾ ਸਾਡੇ ਨਾਲ ਸਾਡੇ ਜਿਹੜੇ ਅਭਿਸ਼ੇਕ ਗਿੱਲ ਜੀ ਸਾਡਾ ਲੀਗਲ ਸਾਰਾ ਦੇਖਦੇ ਨੇ ਉਹ ਆਏ ਨੇ ਸਾਡੇ ਬੰਟੀ ਜਨਾਲਾ ਜੀ ਸਾਡੇ ਹਮੀਦ ਮਸੀਹ ਜੀ ਸਾਡੇ ਲੁਕਸ ਜੀ ਸਾਰੇ ਵੱਡੀ ਗਿਣਤੀ ਚ ਇੱਥੇ ਸਾਰੇ ਪੰਜਾਬ ਦੇ ਆਗੂ ਆਏ ਨੇ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਅਸੀਂ ਆਏ ਆ ਇੱਥੇ ਔਰ ਅਸੀਂ ਜਿਹੜਾ ਵਾ ਇਹਨਾਂ ਦੇ ਜਿਹੜੀ ਨਾਥ ਨੇ ਪੱਕੀ ਪਾਵਾਂਗੇ ਹੁਣ ਮੈਡਮ ਪੁੱਛਿਆ ਯੂ ਸ਼ਾਟ ਕਰਨੀ ਭਾਈ ਇੱਥੇ ਰੇ ਭਾਈ ਇੱਧਰ ਆਇਆ ਮੈਡਮ ਇਹ ਤੁਸੀਂ ਦੇਖ ਸਕਦੇ ਹੋ ਕਿ ਮਸੀਹ ਭਾਈ ਜਾਰੇ ਦੇ ਵਿੱਚ ਕਿੰਨਾ ਰੋਸ ਦਿਖਾਇਆ ਜਾ ਰਿਹਾ ਓਕਤੀ ਬਾਬਿਆਂ ਦੇ ਖਿਲਾਫ ਜਿਨ੍ਹਾਂ ਨੇ ਇਹ ਪਛਾਣ ਕੀਤਾ ਕਿ ਸਾਈ ਭਰਾ ਨੇ ਖਿਲਾਫ ਫਿਰ ਮੁਕੰਡ ਲੱਗਾਏਗਾ ਨਵੀਆਂ ਤਸਵੀਰਾਂ ਨਾਲ ਫਿਰ ਜੁੜਾਂਗੇ ਤੱਕ ਦੇਖਦੇ ਰਹੋ ਮਨੀਤ ਕੋਰ ਤੇ ਸ਼ੁਰੂ ਹੋ ਗਿਆ ਉਹ ਮਸੀਹ ਸਾਹਿਬ ਤੁਹਾਡਾ ਨਾਮ ਬੋਲੀ ਜਾਂਦੇ ਤੁਸੀਂ ਉਹਨਾਂ ਦੇ ਪਤਾ ਹੀ ਨਹੀਂ ਲੱਗਦਾ ਕੀ ਕਹਿਣਾ ਕੀ ਨਹੀਂ ਕਹਿਣਾ ਇਹ ਤੇ ਬਾਜੀ ਇੱਕ ਸਾਲ ਪਹਿਲਾਂ ਸਿੱਪਾ ਦੇ ਕੋਲ ਬੋਲਦੀ ਸੀ ਦਿੱਲੀ ਫੂਟਵਾਲਾ ਦੇ ਕੋਲ ਬੋਲਦੀ ਸੀ ਉਹਨਾਂ ਨੇ ਕਰੀ ਦੂ ਲੈਕਚਰ ਕਰਾਇਆ ਤੇ ਇਹਨੂੰ ਗੰਦੀ ਲੈਂਗੁਏਜ ਯੂਜ਼ ਕੀਤੀ ਅੱਥੇ ਹੁਣ ਵੀ ਇਹ ਕੁਝ ਕਰ ਗਈ ਆ ਪਾ ਜੀ ਲੇਕਿਨ ਇਹ ਕਹਿੰਦੀ ਆ ਕਿ ਇਹਦੀ ਫੈਮਿਲੀ ਇਹਦੀ ਦੇ ਲਾਗੇ ਗਹਿ ਰਹੀ ਹੈ ਭਾਈ ਤੁਸੀਂ ਆਇਓ ਬ੍ਰਾਦਰ ਚਾਰ ਦਿੰਦਾ ਇਹਦੇ ਬੱਚੇ ਛੁੱਟ ਗਏ ਇਹਦਾ ਘਰਵਾਰ ਛੁੱਟ ਗਿਆ ਇਹਦਾ ਘਰਵਾਰ ਕਿ ਉਹ ਛੁੱਟਿਆ ਤੇ ਬੱਚੇ ਕਿਉਂ ਛੁੱਟੇ ਇਹਦੀ ਹਕੀਕਤ ਦੇ ਸਾਰੇ ਕਾਰਨ ਦੇ ਕਾਰਨ ਇਹਦੀ ਜਿਹੜੀ ਹੈ ਬੱਚੇ ਔਰ ਇਹਦੀ ਫੈਮਿਲੀ ਛੁੱਟ ਗਈ ਆਹ ਲੜਕਾ ਆ ਜੋ ਜਿਸ ਦੇ ਨਾਲ ਐ ਅਟੈਚ ਆ ਇਸ ਟੈਂਪ ਤੇ ਇਹਦਾ ਹਸਬੰਦ ਇਹਨੂੰ ਰੱਖੇਦਾ ਇੱਕ ਲੇਡੀ ਜੋ ਘਰ ਨਹੀਂ ਵਾਪਸ ਜਾਏਗੀ ਰਾਤ ਨੂੰ ਉਹਦੇ ਹਸਬੰਦ ਨੂੰ ਪੁੱਛਣਗੇ ਕਿ ਤੂੰ ਕਿੱਥੇ ਹੈ ਹੈ ਕਿੱਥੇ ਨਹੀਂ ਸੀ ਤੁਸੀਂ ਰੋਸ਼ ਕਰ ਰਿਹਾ ਜਨੀਤ ਫੋਰ ਹੁਣਾਂ ਦੇ ਵੀ ਖਿਲਾਫ ਇਹ ਆਡਰ ਪ੍ਰਕਾਰਕ ਹੋਈ ਅਸੀਂ ਤੇਰੇ ਹੱਕ ਦੇ ਲਈ ਕਰ ਰਿਹਾ ਕਿਉਂ ਇਹ ਕ੍ਰਿਸਚਨ ਦੇ ਬਾਰੇ ਬਹੁਤ ਬੁਰਾ ਬਾਲਾ ਬੋਲ ਰਿਹਾ ਉਹ ਚੱਲ ਜਾਣਾ ਉਹਨਾਂ ਨੂੰ ਹੁਣ ਵੀ ਇਹ ਮੀਡੀਆ ਸਾਹਮਣੇ ਆ ਕੇ ਇਸਨੇ ਬਹੁਤ ਗੱਲ ਬੋਲੀ ਹੈ ਲੇਕਿਨ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਏਗਾ ਅਸੀਂ ਨਾ ਬਰਦਾਸ਼ਤ ਕਰਾਂਗੇ ਅਜੇ ਤੋਂ ਐਨੇ ਸਾਰੇ ਸਾਡੇ ਕ੍ਰਿਸਚਨ ਭਾਈਚਾਰਾ ਆਇਆ ਲੇਕਿਨ ਨਾ ਕਾਰਵਾਈ ਹੋਈ ਤੇ ਸਾਡਾ ਫੁੱਲ ਕ੍ਰਿਸਚਨ ਭਾਈਚਾਰਾ ਆ ਕੇ ਧਰਨੇ ਤੇ ਹੋਏਗਾ ਜਿਹੜਾ ਤੁਸੀਂ ਵਿਨੀਤ ਕੌਰ ਦੀ ਗੱਲ ਕਰਦੇ ਪਏ ਆ ਨਾ ਇਹ ਅਕਸਰ ਵਿਵਾਦਾਂ ਦੇ ਵਿੱਚ ਹੀ ਰਹਿੰਦੇ ਨੇ ਹਮੇਸ਼ਾ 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 ਇਹ ਕੁਝ ਖਾਸ ਖੋਸ ਕਦਮ ਤੁਸੀਂ ਚੱਕੂਗੇ ਇਹਨਾਂ ਦੇ ਖਿਲਾਫ ਹਾਂ ਇਸ ਵਾਰ ਚੁੱਕਾਂਗੇ ਜ਼ਰੂਰ ਚੁੱਕਾਂਗੇ ਕਿਉਂਕਿ ਹਰ ਵਾਰ ਇਹਨਾਂ ਦਾ ਨਾਮ ਆਉਂਦਾ ਹੈ ਕਿ ਸਾਈ ਧਰਮ ਦੇ ਖਿਲਾਫ ਨਹੀਂ ਟਾਡੀ ਚਰਚ ਦੇ ਖਿਲਾਫ ਹੀ ਜਿਹੜੀ ਖੰਬੜੇ ਚੱਕ ਤਾਜਪੁਰ ਉਹਦੇ ਖਿਲਾਫ ਹੀ ਹੈ ਜ਼ਿਆਦਾਤਰ ਬੋਲਦੇ ਨੇ ਮਤਲਬ ਇਹ ਹੈ ਕਿ ਸਾਡੀ ਚਰਚ ਜਿਹੜੀ ਹੈ ਨਾ ਏਸ਼ੀਆ ਦੀ ਬੰਨ ਚਰਚਾ ਇਸ ਕਰਕੇ ਇਹ ਇੱਜ਼ਤ ਤੇ ਕੋਈ ਨਾ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕਰਦਾ ਲੇਕਿਨ ਇਹ ਭਾਈ ਜਰਾ ਕੋਈ ਅਟੈਕ ਨਹੀਂ ਕਰਨ ਦੇਗਾ ਚਾਹੇ ਕੁਝ ਵੀ ਹੋਵੇ ਧੰਨਵਾਦ ਉਹ ਲਗਾਤਾਰ